ਅਸੀਂ ਅੱਸੀ ਰੁਪਏ ਫੁੱਟ ਤੋਂ ਦਰਵਾਜ਼ਾ ਸ਼ੁਰੂ ਕਰ ਦਾਂਗੇ। ਸਭ ਨਾਲੋਂ ਵੱਡੀ ਚੀਜ਼ ਆਪਾਂ ਅੱਜ ਦੀ ਡੇਟ ਦੇ ਵਿੱਚ ਲੈ ਕੇ ਆਏ ਹਾਂ, minimum price, minimum price, maximum guarantee. ਆਪਾਂ ਵੀਹ ਫੁੱਟ ਦਾ, ਸਕੁਅਰ ਫੁੱਟ ਦਾ ਦਰਵਾਜ਼ਾ ਆਪਾਂ ਮੰਨਦੇ ਹਾਂ, ਪੰਦਰਾਂ ਸੋਲਾਂ ਸੌ ਦਾ ਦਰਵਾਜ਼ਾ ਰਹਿ ਗਿਆ। ਗਰੰਟੀ ਦੇ ਵਿੱਚ ਆਪਾਂ ਕਵਰ ਕਰਦੇ ਹਾਂ ਇਹਨੂੰ, ਸਿਉਂਕ ਲੱਗ ਜੇ, ਫੁੱਲ ਜੇ ਪਾਣੀ ਦੇ ਨਾਲ ਜਾਂ ਇਹ ਘੁੰਮ ਜੇ, ਟੇਡਾ ਮੇਡਾ ਹੋ ਜੇ। ਪੰਜਾਹ ਹਜ਼ਾਰ ਤੱਕ ਦੇ ਕੈਸ਼ ਇਨਾਮ ਆਪਾਂ ਪਹਿਲੇ ਦਸ ਬੰਦਿਆਂ ਨੂੰ ਇਕੁਅਲ ਕਰਕੇ ਪੰਜ ਪੰਜ ਹਜ਼ਾਰ ਰੁਪਇਆ ਪਹਿਲੇ ਦਸ ਬੰਦਿਆਂ ਨੂੰ ਆਪਾਂ ਉਹ ਇਨਾਮ ਦਵਾਂਗੇ ਜਿਹਦੀ ਮੈਕਸਿਮਮ ਸ਼ੇਅਰਿੰਗ ਹੋਏਗੀ। ਸਕਰੀਨਸ਼ਾਟ ਮੈਨੂੰ ਭੇਜੇਗਾ ਅਠਾਨਵੇਂ ਸੱਤ ਸੌ ਬਿਆਸੀ ਨੱਬੇ ਸੱਤ ਸੌ ਅਠੱਤਰ। ਕੈਟਾਗਰੀਜ਼ ਹੁੰਦੀਆਂ ਨੇ ਜੀ, ਜਿਨ੍ਹਾਂ ਨੂੰ ਲੱਕੜ ਦੀ ਨੌਲੇਜ ਹੈਗੀ ਹੈ ਉਹਨਾਂ ਨੂੰ ਇਹ ਵੀਡੀਓ ਦੇਖ ਕੇ ਜਾਂ ਦਰਵਾਜ਼ਾ ਦੇਖ ਕੇ ਹੀ ਪਤਾ ਲੱਗ ਜਾਊਗਾ। ਇਹਦੇ ਰੇਸ਼ਿਆਂ ਦਾ ਫਰਕ ਹੁੰਦਾ। ਜੋ ਬਲੈਕ ਰੰਗ ਦੇ ਤੁਸੀਂ ਰੇਸ਼ੇ ਦੇਖ ਰਹੇ ਹੋ ਨਾ, ਇਹ ਐਮਪੀ ਦੇ ਵਿੱਚ ਹੀ ਆਉਂਦੇ ਨੇ।
ਦੋਸਤੋ, ਚੰਡੀਗੜ੍ਹ ਦੀਆਂ ਕੋਠੀਆਂ, ਫਲੈਟਾਂ ਦੇ ਵਿੱਚ ਲੱਗਣ ਵਾਲੇ ਲੇਟੈਸਟ ਡਿਜ਼ਾਈਨ ਦੇ ਦਰਵਾਜ਼ੇ ਅੱਜ ਤੁਹਾਡੇ ਘਰਾਂ ਤੱਕ ਪਹੁੰਚੇ ਨੇ ਔਰ ਉਹ ਵੀ ਬਹੁਤ ਹੀ ਜੈਨੂਅਨ ਰੇਟ ਦੇ ਉੱਪਰ। ਮੇਰੇ ਨਾਲ ਵੀਰ ਜੀ ਨੇ। ਵੀਰ ਜੀ, ਦੱਸੋ ਜੀ, ਕੀ ਆਫਰ ਲਿਆ ਇਸ?
ਪਹਿਲਾਂ ਤਾਂ ਤੁਹਾਡੇ ਜੋ ਵੀ ਚੈਨਲ ਵਾਲੇ ਨੇ ਸਾਰਿਆਂ ਨੂੰ ਜੇਬੀ ਦੇ ਵੱਲੋਂ ਸਤਿ ਸ੍ਰੀ ਅਕਾਲ। ਔਰ ਸਭ ਨਾਲੋਂ ਵੱਡੀ ਚੀਜ਼ ਆਪਾਂ ਅੱਜ ਦੀ ਡੇਟ ਦੇ ਵਿੱਚ ਲੈ ਕੇ